ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। ਪੰਜਾਹ ਹਜ਼ਾਰ ਰੁਪਇਆ ਪਹਿਲਾਂ ਅਸੀਂ ਪੰਜਾਹ ਕਰਦੇ ਸੀ, ਹੁਣ ਸੱਤਰ ਕਰਨ ਬਾਰੇ ਸੋਚ ਰਹੇ ਹਾਂ। ਸੱਤਰ ਹਜ਼ਾਰ ਰੁਪਇਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗੇ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਇਆ ਮਿਲੂਗਾ ਤੁਹਾਨੂੰ ਮਹੀਨੇ ਦਾ, ਮਤਲਬ ਕਿੱਲੇ ਦਾ, ਜਿਹੜਾ ਠੇਕਾ ਵੀ ਆਪਣੇ ਸੱਤਰ ਅੱਸੀ ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਸੀ।
ਆਹ ਜਿਹੜੀ ਲੈਂਡ ਪੂਲਿੰਗ ਸਕੀਮ ਚੱਲ ਰਹੀ ਹੈ ਜ਼ਮੀਨਾਂ ਦੀ, ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਇਕੱਠੇ ਹੋ ਜਾਓ, ਇਹਨੂੰ ਸਕੀਮ ਨੂੰ ਚੱਲਣ ਨਾ ਦਿਓ, ਆਪਣੀਆਂ ਜ਼ਮੀਨਾਂ ਦਾ ਕਬਜ਼ਾ ਨਾ ਦਿਓ ਸਰਕਾਰਾਂ ਨੂੰ। ਬਾਕੀ ਆਪਾਂ ਨੋਟੀਫਿਕੇਸ਼ਨ ਵੀ ਇਹਨਾਂ ਨੇ ਜਾਰੀ ਕਰਿਆ, ਜਿਹਦੇ ਵਿੱਚ ਇਹ ਆਇਆ ਹੈ ਕਿ ਨਾ ਕੋਈ ਮਕਾਨ ਮਾਲਕ ਆਪਣੀ ਜ਼ਮੀਨ ਦੇ ਉੱਤੇ ਮਕਾਨ ਪਾ ਸਕਦਾ, ਨਾ ਲੋਨ ਲੈ ਸਕਦਾ, ਤੇ ਉਹਦੇ ਪਰ ਬਾਈ ਇਹਦਾ ਸਰਕਾਰ ਦਾ ਹੱਕ ਹੋ ਜਾਣਾ ਜੇ ਤੁਸੀਂ ਇਹ ਸਕੀਮ ਦੇ ਤਹਿਤ ਆਉਂਦੇ ਆ। ਬਾਕੀ ਜਿਹਨਾਂ ਨੂੰ ਪੁੱਛਿਆ ਜਾਵੇ, ਸਾਡੇ ਪੰਜਾਬ ਦੀ ਉਪਜਾਊ ਧਰਤੀ ਆ ਇਹ, ਸਾਨੂੰ ਇਹਦੇ ਪਰ ਕਲੋਨੀਆਂ ਬਣਾਉਣ ਦੀ ਕੋਈ ਉਹ ਨਹੀਂ, ਸਾਨੂੰ ਲੋੜ ਹੀ ਨਹੀਂ ਹੈ। ਸਾਡਾ ਜਿੱਦਾਂ ਦਾ ਹੈਗਾ ਸਾਨੂੰ ਉੱਦਾਂ ਦੇ ਰਹਿਣ ਦਿਓ। ਬਾਕੀ ਇਹਨਾਂ ਦਾ ਉਹ ਕੰਮ ਆ ਜਿੱਕਣਾ ਬੱਕਰੇ ਨੂੰ ਹਲਾਲ ਕਰਨੇ ਤੋਂ ਪਹਿਲਾਂ ਰਜਾਉਂਦੇ ਆ ਨਾ, ਉਹ ਕੰਮ ਸਾਡੇ ਨਾਲ ਹੋ ਰਿਹਾ। ਬਾਅਦ ਚ ਆਪਾਂ ਨੂੰ ਇਹ ਧੱਕੇ ਮਾਰਨੇ ਆ, ਨਾਲੇ ਆਪਾਂ ਨੂੰ ਧੱਕੇ ਵੱਜਦੇ ਆਏ ਆ। ਹੁਣ ਤੱਕ ਆਪਾਂ ਦੇਖੀ ਕਿਸਾਨੀ ਧਰਨੇ ਦੇ ਵਿੱਚ ਕਿ ਕੌਣ ਕਿਸੇ ਦੇ ਨਾਲ ਕਿੰਨਾ ਕੁ ਖੜਿਆ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੀਆਂ ਆਪਣੀਆਂ ਜ਼ਮੀਨਾਂ ਦਾ ਖਿਆਲ ਰੱਖੋ, ਇਕੱਠੇ ਹੋ।